ਸ਼ਰਮਾ ਜੀ, ਕੀ ਮੁੱਲ ਕਰਿਆ?
ਸ਼ਰਮਾ ਹੀ ਹੈ ਸਾਹਿਬ।
ਮੁੱਲ ਕੀ ਕਰਿਆ ਛੋਟੇ ਵੀਰ?
ਬਾਈ ਜੀ, ਮੰਡੀ ਵਿੱਚ ਆਏ ਸਾਰੇ ਵਪਾਰੀ ਵੀਰਾਂ ਨੂੰ।
ਬਾਈ ਤਾਰੇ, ਕੀ ਮੁੱਲ ਕਰਿਆ? ਛੋਟੇ ਭਾਈ, ਕੀ ਮੁੱਲ ਹੈ? 170।
इसका की मोल है? वो करो थन कहाँ पीछा इसका फिर देगी।
ਇਹ 14 ਕਿਲੋ ਅੱਜ ਤਿਆਰ ਆ।
वह थन तो दे 14 किलो
ਥਣ ਕੀ ਬਣਾਵਟ ਐਸੇ ਆ ਬਈ, ਬਾਲਟੀ ਤਾਂ ਹਲੇ ਜੇ ਇੱਕ ਬੂੰਦ ਕਮ ਹੋ ਗਈ ਮੇਰੀ ਹੈ, ਜੇ ਵੱਧ ਗਈ ਤੇਰੀ ਹੈ।
तोरी बनावट ऐसी है। मंडी का कर लिया
ਸਹੀ 14 ਕਿਲੋ ਡੱਬੇ ਜੋਗ ਲਈ ਕਿਹੜੀ ਹਨਾ।
ਤੂੰ ਐਂ ਕਹਦੇ ਵੀ ਮੰਗੇ ਆਏ ਦੇ ਨੇ।
ਤੂੰ ਕਹੇ ਤੈਨੂੰ 14 ਕਿਲੋ ਸਹੀ ਅੱਜ ਤਿਆਰ ਆ। ਹੁਣ ਝੋਲਾ ਸਾਰੀ ਖਾਲੀ ਕਰ ਲੈ, ਜੇ ਬੂੰਦ ਘਟ ਗਈ ਮੈਂ ਮੇਰੀ ਹੈ, ਨਹੀਂ ਤੇਰੀ ਹੈ।
एक 20 की
ਐਂ ਕਹਦੇ ਵੀ ਐਂ ਦੇਣਾ ਬਸ। ਕੋਈ ਗੱਲ ਮੈਨੂੰ ਜਾਇਜ਼ ਲੱਗਦੀ, ਇਹਨੂੰ ਭਗਾਈ ਕਰਦੇ ਨੂੰ ਕਰੀ ਜਾਣੇ।
ਇਹ ਤਾਂ ਕਰੀ ਜਾਂਦੇ ਆਪਾਂ ਹੀ ਅਸਰ ਨਹੀਂ ਮੰਨਦੇ, ਇਹ ਗੱਲ ਤਾਂ ਮੈਨੂੰ ਪਤਾ, ਤਾਂ ਆਪਾਂ ਅਸਰ ਨਹੀਂ ਮੰਨਦੇ।
ਤੂੰ ਮੈਨੂੰ ਕਹੇ, ਮੈਨੂੰ ਐਂ ਦੱਸ ਦੇ ਵੀ ਮੰਗੇ ਆਏ ਹੋ ਜੂ।
ਤੇ ਤੂੰ ਕਹਿ, ਮੈਨੂੰ ਪਤਾ ਲੱਗੇ ਜੋੜ ਦੀ ਨੂੰ
ਨਹੀਂ ਯਾਰ, ਉੱਚੀ ਹੈ।
ਫੇਰ ਤੂੰ ਕਹਿ, ਮੈਨੂੰ ਪਤਾ ਲੱਗੇ।
थन तो थन का मोल है मंडी में।
ਜਦੋਂ ਤੈਨੂੰ ਐਂ ਕਹਿਤਾ ਵੀ ਮੈਂ ਖਾਲੀ ਕਰ ਲੈ, ਆਥਣ ਤੇ ਖਾਲੀ ਕਰ ਲਈ।
ਚਲੋ ਉਹਦਾ
ਮੈਂ ਇਹਦਾ ਯਾਰ ਸੱਬਣ ਬੇਫਿਕਰ ਹੋ ਜਾ ਬਸ, ਦੇਖਤਾ ਸਾਰਾ ਕੁਝ।
ਆ ਘਰੇ ਤੇ ਇਹਦੇ ਸੁਰ ਕਿੱਥੋਂ ਦੇ ਉਹਦੇ ਦੇਖ ਕੇ ਆਇਆ ਮੈਂ ਉਹਦੇ।
ਲੈ
ਮੁਰਾਦਾਬਾਦ ਦੀ ਸੀ, ਇਹਦੇ ਪਿੰਡ ਦੀ ਸੀ,
ਹਾਂ, ਤੇ ਫੇਰ ਦੇਖ ਕੇ ਆਇਆ ਮੈਂ, ਮੰਗਦੇ ਸੀ ਆਪਾਂ ਦਿੰਦੇ ਨਹੀਂ ਮੈਂ ਕੀ।
ਨਹੀਂ
ਪੂਰਾ ਲੈਂਦਾ ਤਾਂ ਸੀਗਾ ਉੱਥੇ।
70।
ਹਾਂਜੀ, ਇਹਦਾ 2.10 ਜੀ। 70,000 ਦੀ ਝੋਟੀ ਲੈ ਕੇ।
तीन थनी है, वो कह रहा तीन थनी है, दूध 12 किलो है। है ਬਾਈ ਜੀ, ਨਵੇਂ ਸਾਲ ਦੀਆਂ ਮੁਬਾਰਕਾਂ ਜੀ। ਕੀ ਕਿਹਾ ਇਹਦਾ ਬਾਈ?
किलो चारों थन।
तीन है जी, तीन। ਸੱਬਲ ਦੇਖ ਕੇ ਗਿਆ।
हाँ
ਦੱਸੋ
ਲੈ ਜਾਓ, ਪੱਕੀ ਲਾ ਦੀ ਨੇ ਕੀ ਦੱਸੀ ਉਹਨੂੰ ਕਰੀ ਪੱਕੀ ਮੰਗ ਲਓ, ਲੈ ਜਾਓ।
ਮੈਂ ਕਰੋ ਮੁੱਲ ਵੀ ਤੁਸੀਂ ਜਾਇਜ਼ ਕਰੋ ਜੀ।
थन भी जोड़े पड़े हैं चारों।
ਮੁੱਲ ਕਰਾਉਣ 2.10 ਹੈ ਜੀ, ਬਾਕੀ ਜਿੰਨੇ ਤੁਹਾਨੂੰ ਲੱਗਦੀ ਲੈ ਜਾਓ ਜੀ।
ਉੱਚਾ ਮੁੱਲ ਯਾਰ।
ਤੇ ਕਹੇ ਜੀ ਆ, ਇਹਨੂੰ ਪਤਾ ਆਪਣੇ ਬਾਰੇ ਪੁੱਛ ਇਹਨੂੰ।
देख ली
ਸਵਾ ਵਧਾਈਆਂ ਜੀ।
इसका भी महीने तो बदी है।
ਠੀਕ ਆ ਨਾ, ਮੱਝ ਅੱਛੀ ਹੈ, ਮੱਝ ਦਾ ਹੀ ਕਦਰ ਪਾਇਆ ਕਰੋ।
ਵਧਾਈਆਂ ਨਵੇਂ ਸਾਲ ਤੈਨੂੰ ਹੀ ਵਧਾਈਆਂ ਯਾਰ।
हाँ
ਬਾਈ 13 ਦਿਨ ਹੋ ਗਏ, ਆਪਾਂ ਕਿਉਂ ਝੂਠ ਬੋਲੀਏ? 17 ਤਰੀਕ ਦੀ ਸੂਈ ਆ।
मोड़ में सोई भी थी।
ਹਾਂ, 17 ਤਰੀਕ ਦੀ ਸੂਈ ਆ ਵੱਡੇ ਭਾਈ, ਆ ਕਿਉਂ ਝੂਠ
ਕੀ ਕਹਿੰਦੀ ਦੇਣੀ ਹੈ?
ਬੋਲੋ ਵੱਡੇ ਭਾਈ?
ਤੂੰ ਕਹਿ ਕੋਈ ਗੱਲ ਕਹਿ ਦੇ ਫਿਰ, ਕਹਿ
ਨਵਾਂ ਸਾਲਾ ਬੋਣੀ ਕਰ ਲਾਂਗੇ ਭਾਈਓ ਆਪਦੇ। ਬੋਲੋ ਮੁੱਲ ਤਾਂ 81 ਕਰੇ, ਜਿੰਨੀ ਚੰਗੀ ਲੱਗਦੀ ਆ ਲੈ ਜਾਓ, ਜੇ ਨਾ ਦੁੱਧ ਹੋਇਆ ਫਿਰ ਵੀ ਲਾਂਭਾ ਦੇ ਦਿਓ।
ਮਾੜਾ ਸਾਈਡ ਤੇ ਹੋ ਜਾ।
ले ले
ਲੈ ਲੈ, ਤੈਨੂੰ ਦਿਖਾਉਣਾ ਫਿਰ।
ਕਿੰਨੇ ਦੀ ਹੋਊ ਕਾਲੇ, ਕਹਦੇ ਵੀ ਆਈ ਹੁੰਦੀ ਆ ਬਸ।
ਬੋਲ ਭਾਈਆਂ ਮੇਰਾ ਤੂੰ
ਕੱਲ੍ਹ ਮੇੜ
ਮੈਂ ਤਾਂ ਕਹਿਣਾ ਹੀ ਲੈ ਜਾ।
ਇਹਨੂੰ ਭੱਲਣੀ, ਨਵਾਂ ਸਾਲ ਖਰਾਬ ਕਰਾਂਗੇ।
ਮੈਂ ਜ਼ਿਆਦਾ ਚੰਗੀਆਂ ਦੋਨੇ।
ਹਾਂ ਜੀ ਖਾਨ ਸਾਹਿਬ, ਕੀ ਹਾਲ ਆ ਭਰਾ ਦੇ?
ਹੋਈ ਵੇਲੇ ਤੇ ਫੋਨ ਕਰਦੇ ਤੈਨੂੰ और ले लेंगे यार, जगह पे ले लेंगे।
ਲੈ ਚੰਗੀ ਇਹ ਲੈ ਲੈ ਮਾੜੀ ਮਾਂ
ਲੈ ਜਾਂਗੇ। ਉਹ ਡਰਾਈਵਰ ਫੜਿਆ ਗਿਆ ਸੀ
ਹਾਂ
ਹੋਰ ਠੀਕ ਹੈ।
ਵਾਲੀ ਤੇ
ਹਾਂ ਹਾਂ,
ਹਜ਼ਾਰ ਲੈ ਕੇ ਉੱਡ ਗਏ। 1000 ਰੁਪਇਆ ਲੈ ਗਿਆ, ਜਾਣਦਾ ਹੀ ਨਹੀਂ ਸੀ।
ਨਹੀਂ ਨਹੀਂ, ਆ ਗਿਆ ਸੀ।
ਆ ਗਿਆ ਸੀ, ਠੀਕ ਹੈ।
ਪੁੱਛੋ।
ले
ਹਾਂ ਵੀ ਦੋਸਤਾ, ਛੱਡ ਮਾੜੀ ਜੀ ਉੱਥੇ।
ਮੁੱਲ ਤਾਂ ਨਹੀਂ ਤੂੰ ਦੱਸ, ਨਵੇਂ ਸਾਲ ਦੀ ਬੋਣੀ ਕਰਕੇ ਸੋਥੋਂ ਤੋਂ
ਕਿਵੇਂ ਹੋਣੀ ਹੈ?
ਸਾਲ ਦਾ ਕਰਕੇ ਮਹਾਰਾਜ ਤੋਂ ਡਰ ਕੇ ਕਹਿੰਦੇ ਹੈ ਨਾ ਕਿੱਥੇ ਫੇਰ ਨਹੀਂ ਆਪਣਾ ਹੋਣਾ।
ਲੱਖ ਲੱਖ ਦਾ, ਲੱਖ ਲੱਖ ਦਾ ਫੇਰ ਖਾਨ ਸਾਹਿਬ ਇੱਕ ਮਿੰਟ, ਕਿੰਨੇ ਕਿੰਨੇ ਦੀ ਲੈ ਲਾ?
कितने करे हम के बस क्या मांग लिया,
ਇਹਦਾ ਮੰਗਦਾ ਤਾਂ 60 60 ਹੈ, ਐਂ ਕਹਿ ਵੀ ਇੰਨੇ ਇੰਨੇ ਦੀ ਲੈ ਲਾ।
ਹਾਂ
दो के ले लेंगे दोनों।
ਉਰੇ ਹੋ
ਹਾਂ, ਇਹ ਨਾਲ ਨਹੀਂ ਰਲਦਾ ਹੁੰਦਾ ਮੇਰਾ ਫਿਰ।
ਹਾਂ ਹਾਂ,
ਇਹ ਨਾ ਕਰ ਲਾਂ ਤਾਂ ਮੈਂ ਤੇ ਜਾਵਾਂ।
ਕਹਿ ਕਿਵੇਂ ਕਹਾ,
ਕੀ ਕਹਿੰਦਾ?
ਮੈਂ ਤਾਂ ਵਾਰ ਵਾਰ ਕਹਤਾ ਸਿੱਧਾ
ਹਾਂ
ਕਿਵੇਂ ਕਹਾ,
ਹੀ ਨਵੇੜ ਦਿੱਤਾ ਮੈਂ ਤੈਨੂੰ।
ਹਾਂ, ਬੋਲ।
ਕਹਿ ਵੀ ਐਂ ਕਰਦੇ ਮੰਗੇ, ਕਹਿ ਦੇ ਯਾਰ ਗੱਲ
ਤੂੰ ਕਹਿਣਾ ਗਾ ਤੂੰ ਇਹ ਫਿਰ ਹੁਣ ਤੱਕ ਦੇਈ ਦੇ ਬੈਠਾ ਰਾ।
ਮੈਂ ਤਾਂ ਉਹ ਤੈਨੂੰ ਦੇ ਦਿੰਦਾ ਆਪਦਾ ਬੰਦਾ ਕਰਕੇ, ਮੈਂ ਤੂੰ ਬੰਦਾ ਖਰਾਂਗਾ ਗਾਹਕ, ਇਹ ਗਾਹਕ
ਉਹ ਮੈਨੂੰ ਕਹਿ ਦੱਸੇ
ਆ ਘੱਟ ਲਾਇਆ ਜਿਵੇਂ ਉਹਨੇ ਆਖੀ ਬੈਠਾ ਜੋੜੇ ਚੋਂ।
ਮਾੜਾ, ਇਹ ਨਹੀਂ ਲੈਂਦਾ ਇਹ। ਹਾਂਜੀ,
ਕਰਵਾ
ਹਾਂ, ਖਮਸ ਘੱਟ ਲਾਇਆ ਯਾਰ ਜੋੜੇ ਚੋਂ।
35। ਅੱਛਾ,
ਹਾਂ,
ਬੋਣੀ ਕਰਨੀ ਨਵੇਂ ਸਾਲ ਦੀ ਪਾਰਟੀ ਕਰਕੇ। ਠੀਕ ਆ, ਵੇਖ।
ਜੇ ਦੋਨੇ ਯਾਰ ਦੋ ਆ ਉੱਤੇ ਕਰ ਦਿੰਦਾ,
ਨਹੀਂ ਹੁਣ
ਦੇਖ ਲੈ ਜਿੱਦਾਂ ਤੇਰਾ ਇਰਾਦਾ ਮੰਨਦਾ ਤਾਂ ਮਈਆਂ ਦੇ ਥਣ ਖਿਚਾ ਦੇ, ਨਹੀਂ ਪਾਸੇ ਹੈ।
ਨਾ ਨਾ ਨਹੀਂ ਨਹੀਂ।
ਚਲੋ ਹੋਣੀ ਕਿੰਨੇ ਦੀ ਹੈ?
ਮੈਂ ਮੰਗੀ ਤਾਂ ਇੱਕ 20 ਜਾਂਦੇ ਆ,
ਐਂ ਕਹਿ ਵੀ ਐਂ ਹੋਣੀ ਆ, ਥਣ ਘੱਟ ਹੈ।
5 ਦੀ ਕਰਦੇ। ਉਹ ਤਿਲ ਮੰਨ ਕੇ ਲੈ ਅੱਧਾ ਕੁ ਕਿਲੋ ਦੁੱਧ ਆ, ਕੋਈ ਨਾੜ ਗੰਢ ਹੈ ਨਹੀਂ ਕੁਛ ਵੀ ਹੈ, ਬੌਲੀ ਆ, ਤੀਜਾ ਦਿਨ ਆ ਸੂਈ ਨੂੰ।
ਆ ਜਾ ਕਰ
दो मांगता
ਤੂੰ ਹੀ ਬਤਾਉਣਾ ਸਾਨੂੰ ਜਿਹੜਾ ਤੂੰ ਆਉਂਦਾ ਨਹੀਂ ਆਉਂਦਾ, ਸੱਚੀ ਮੰਨ ਲਾ।
सीसी बता दे, सीसी बता दे। और
ਮੰਨਦਾ ਕਦੋਂ ਨਹੀਂ ਕੋਈ 40 ਤੂੰ ਹੀ ਬਤਾਉਣੀ ਮੈਨੂੰ ਦੱਸ।
तू बता, तू पूछ के होता है,
ਉਹਨੂੰ ਮੈਂ ਪੁੱਛ ਲੂੰਗਾ,
ਜਾਂ ਪੁੱਛ ਲਾ, ਤੇਰਾ ਪੁੱਛ ਲਾ।
पूछ के
ਉਹਨੂੰ ਮੈਂ ਪੁੱਛ ਲੂੰ, ਮੈਨੂੰ ਦੱਸ ਦੇ ਕੀ ਲਾਉਣਾ।
ਹਲੋ, ਲਿਖਾਈ ਦੇ ਸਾਹਮਣੇ ਅੱਧੇ ਥਣ ਦੀ ਮੈਂਸ ਖੜੀ ਆ, ਉਹ
ਫਿਰ ਦੁੱਧ ਬਹੁਤ ਆ ਮੈਂ ਥੱਲੇ।
ਔਰ 14 ਕਿਲੋ ਦੁੱਧ ਆ ਮੈਂ ਥੱਲੇ ਮੁੰਡੇ ਨੇ
ਦੇਣੀ।
ਚੌਣ
ਬਾਹਰ ਜਾਣ ਕੇ ਵੇਚਦੇ
ਅੰਕਲ
ਕੋਈ ਆ ਲੱਗਾ।
ਆ।
ਮੈਨੂੰ ਕਹਿਤਾ, ਮੈਂ ਕਿਹਾ 1000 ਹੋਰ ਘੱਟ ਕਹਿਤਾ ਉਹਨੇ, ਚੱਲ ਬੁੱਟ ਨੇ ਕਿੰਨੇ ਦੀ ਮੈਨੂੰ ਕਹਿ ਤੂੰ।
ਹੂੰ ਕਿਹੜਾ ਪਿੰਡ ਆ?
मेरा पक्की लांग
ਰੋਡੇ ਪਿੰਡ ਆ।
ਰੋਡੇ ਲੰਡੇ।
ਹਾਂਜੀ।
ਬਹੁਤ ਜ਼ਬਾਨੋਂ ਬਹੁਤ ਦੂਰੋਂ ਆਇਆ।
पक्की लांग तो ले कितनी दूर है?
ਰੋਡੇ ਲੰਡੇ ਕੋਟ ਕੋਲੇ ਆ, ਕੋਟ ਫਰੀਦਕੋਟ। ਉਰੇ ਆ ਬਾਪੂ।
ਆ ਜਾ, ਆ ਜਾ, ਕੋਈ ਨਹੀਂ, ਉਰੇ ਕੋਲੇ ਆ ਚਾਚਾ ਜਿਹੜਾ।
ਓਏ ਕਿਉਂ ਕਰੀ ਜਾਣਾ ਹਾਲੇ
ਓਏ ਮੁੰਡਾ ਤਾਂ ਆਪਣਾ, ਤੂੰ ਕੋਲੇ ਆ ਜਾ।
ਮੇਰੇ ਪਿੱਛੇ।
ਚਾ ਕੋਲ ਦੱਸ ਦਿਓ, ਦੱਸ ਦੂੰ।
ਮੈਂ ਮੁੜ ਕੇ ਤੂੰ ਕਹੇਂ ਪਤਾ ਕੀ ਗੱਲ ਹੈ ਤੇ ਤੁਹਾਡੀ ਮੈਂ ਵਾਲਾ ਕਹਿੰਦਾ ਪਤਾ ਨਹੀਂ ਕਾਹ ਤੋਂ ਕੋਲੇ ਹੋਊ ਸੌਖਾ।
ਉਹ ਨਹੀਂ ਯਾਰ, ਭਲਾ ਯਾਰ, ਇਹਦੇ ਤੋਂ ਲੱਟ ਤੂੰ ਦੱਸ।
ਕਿਉਂ ਬਈ?
ਲੱਖ ਦੀ ਕਰ ਦਈਏ ਫੇਰ।
ਨਹੀਂ ਨਹੀਂ ਫੇਰ
ਮਹਾਰਾਜ ਜੀ, ਮਹਾਰਾਜ ਜੀ। ਹਾਂ, ਹੋਰ ਕਿੱਥੇ ਕੀ ਕਰਦੇ?
ਨਹੀਂ ਯਾਰ, ਇੱਕ ਬੋਟੀ ਤਾਂ ਹੁਣੇ ਲਾਉਂਦੇ ਗਏ ਆ, ਐਵੇਂ ਫਿਰ ਅਗਲੇ ਨੂੰ ਲਾਉਂਦੇ
ਕਿੰਨੇ
ਟਾਈਮ ਚਾਰ ਕੇ ਲਾਈ ਜਾਂਦੇ ਤੇਰੇ ਕੋਲ ਕਾਹਦਾ ਉਹਨਾਂ ਤੂੰ ਕਹਿੰਦਾ।
ਮੁੱਢੋਂ ਹੀ ਇੱਕ ਬੋਟੀ ਠੋਕਦੇ ਆ। ਹਾਂ, ਅਗਲੇ ਦਾ ਸਿੱਧੇ ਬੰਦੇ, ਆਪਾਂ ਨੂੰ ਕਿਹੜਾ ਕੋਈ ਉਹ ਜੀ।
ਉਰੇ ਆ। ਲੰਮਾ ਕਿਹੜਾ ਦੇਖਿਆ ਵੀ ਛੱਡ ਦਈਏ ਫਿਰ, ਦੇਖ ਲੈ
ਨਹੀਂ ਨਹੀਂ,
ਫਿਰ ਕਿੰਨੇ ਦਾ ਲਾਸਟ ਛੱਡਣਾ ਯਾਰ?
35 ਦਾ ਛੱਡਾਂਗੇ। ਵੇਖ ਅਸੀਂ ਪੜਾਕ ਪੜਾਕ ਕਰਾ ਦਿੰਦੇ, ਕਿਉਂ ਵੀ ਨਵਾਂ ਸਾਲ ਆ, ਸਾਨੂੰ ਵੀ ਹੁੰਦਾ ਵੀ ਚੱਲ।
ਇਹ 20 ਦੀ ਹੋਈ ਤਾਂ ਮੈਂ ਦੇਖਦਾ, ਮੈਂ ਕਿਹੜਾ ਦੇਖਿਆ ਤੇਰਾ ਲੱਗਿਆ
ਨਹੀਂ ਨਹੀਂ ਨਹੀਂ, 20 ਤਾਂ ਸਾਨੂੰ ਮੈਂ ਦੋ ਤਿੰਨ ਘਰ ਲਾਉਂਦੇ ਆ।
ਫੇਰ
ਨਹੀਂ ਫਿਰ ਮੈਂ ਕਹਿ ਤਾ ਫਿਰ
ਮੈਂ ਐਵੇਂ ਕਹਿ ਤਾ ਉਹਨੇ ਹੁਣ
ਹੈ ਫਿਰ
ਕਹਿ ਤਾ ਤੈਨੂੰ ਜਿਹੜਾ ਭੜਕ ਤੈਨੂੰ
ਮੁੱਲ ਕਹਿੰਦਾ।
ਕਿੰਨੇ ਦਾ ਛੱਡਦਾ?
ਮੈਂ ਤੈਨੂੰ ਕਹਿ ਤਾ, ਮੈਂ ਤਾਂ
ਜੈਕੀ ਦਾ ਛੱਡ ਦਿੰਦਾ ਯਾਰ।
ਨਹੀਂ ਨਹੀਂ
ਇੱਕ ਗੱਲ ਸੁਣ ਲਓ, ਵਗਦਾ ਪਾਣੀ ਪਵਿੱਤਰ ਹੁੰਦਾ।
ਨਹੀਂ, ਮੈਂ ਤੁਹਾਨੂੰ ਨਾ ਕੋਈ ਉੜਦਾ ਨਹੀਂ, ਤੂੰ ਕਹਿੰਦਾ ਬੰਦਾ ਨਵਾਂ, ਤੂੰ ਸਿੱਧਾ ਦੱਸਦਾ।
ਨਹੀਂ, ਅਸੀਂ ਕਹਿਣਾ ਬਾਈ ਯਾਰ ਮਤਲਬ ਹਾਂ ਇਹ ਉਹ ਜੇ ਬੰਦੇ ਹੋ ਜੇ ਹਨਾ, ਤੈਨੂੰ ਭੜਕ ਭੜਕ ਕਰਾ।
था भेजने वाला।
ਦੱਸ ਫਿਰ ਕੀ ਕਰਾਂ?
ਜਾਂ 30 ਦਾ ਲਾ ਲਾ ਲਾਉਣਾ ਤਾਂ ਅੰਕਲ
ਆਵੇਗਾ ਪੰਜ ਪੰਜ ਹੱਲ।
ਜਾਂ ਬਾਲੀਆਂ ਜਾਂ ਬਾਈ ਦਾ ਛੱਡ ਬੱਚਾ।
ਆਏ ਕਹਿ ਨਹੀਂ ਨਹੀਂ,
ਭੜਕਦਾ। ਹੈਲੋ,
ਉਰੇ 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 ਖਾਨ ਸਾਹਿਬ, ਖਾਨ ਸਾਹਿਬ ਉਰੇ।
ਇੱਕ ਮੈਂ ਬੱਚਾ
ਉਹ ਇੱਕ ਮਿੰਟ ਬਿੱਲੂ, ਆਈ ਛੱਡਿਆ ਜਾਂਦਾ ਹੁੰਦਾ?
ਉਹ ਛੱਡੇ
ਆਈ ਨਹੀਂ ਛੱਡਦੇ, ਉਹ ਆਈ ਛੱਡਿਆ ਜਾਂਦਾ ਹੁੰਦਾ ਬਿੱਲੂ।
ਆਈ ਛੱਡਿਆ ਜਾਣਾ ਫਿਰ ਮੈਂ ਉਹਨਾਂ ਨੂੰ
ਹੁਣ ਉਹ ਦੇ ਦਾ ਕਹਿੰਦਾ ਹੁਣ ਰਾਹ ਸਾਰਾ ਮੈਂ ਵੇਚਤੀ ਇਹਨਾਂ ਨੂੰ, ਮੈਂ ਤੂੰ ਆਪ ਹੀ ਵੇਚਤੀ ਮੱਝ, ਅਸੀਂ ਬਾਹਰ ਵੇਚਦੇ ਆ ਮੱਝ ਉਦੋਂ।
ਆ ਲੈ ਇੱਕ, ਉਹ ਇੱਕ ਮਿੰਟ ਤਾਂ ਖੜੋ, ਇੱਕ ਮਿੰਟ ਤਾਂ ਖੜੋ ਜਾ, ਇੱਕ ਮਿੰਟ।
ਨਹੀਂ, ਆਏ ਨਾ ਕੋਈ ਨਹੀਂ ਲਾ ਤੂੰ।
ਮੇਰੇ ਵੱਲੋਂ ਤੂੰ ਫੜੀ ਰੱਖ,
ਆ
ਨਹੀਂ ਨਹੀਂ,
ਉਹਦਾ ਕੀ ਆ? ਜੇ ਬੱਚਾ ਨੇੜੇ ਲਾਵਾਂਗੇ ਫੇਰ ਆ।
ਫੇਰ
ਪਰੇ ਹਟ, ਛੱਡ। ਉਹ ਉੱਥੇ ਨਹੀਂ ਮੰਨਣ ਨੂੰ ਤਿਆਰ, 20 ਦੀ ਨਹੀਂ, ਮੈਂ ਫੇਰ ਵੀ ਧੱਕ ਧਕਾ ਕੇ ਕਰਦਾ। ਇੱਕ ਮਿੰਟ ਛੱਡ, ਮੈਂ ਤੇਰੀ ਗੱਲ ਕਹਿਣਾ, ਕੋਈ ਛੱਡ ਦੇ ਜਾਂ ਤਾਂ ਉਹ
ਕਹਿ
ਛੱਡ ਦੇ, ਛੱਡ ਦੇ, ਕਹੂਗਾ।
ਇੱਕ ਮਿੰਟ ਛੱਡ, ਫੜ ਲਈ ਯਾਰ, ਫੜ ਲਈ ਬੱਚਾ, ਫੜ ਲਈ ਛੋਟੇ ਭਾਈ, ਬੱਚਾ ਫੜ ਲਈ।
ਉਹ ਮੈਂ ਤੂੰ ਛੱਡ ਦੇ ਬੱਚਾ, ਤੂੰ ਫੜ ਲਈ ਬੱਚਾ, ਬੱਚਾ ਫੜ ਲਈ। ਹਾਂ ਹਾਂ,
ਫੜਨਾ ਔਖਾ ਨਾ ਫੇਰ ਫੜਦਾ ਹੀ ਆ ਫੇਰ ਯਾਰ।
ਉਹ ਯਾਰ ਇਹ ਰਾਜੀ ਆ, ਇਹ ਬੜਾ ਰਾਜੀ ਆ। ਲੈ ਛੱਡ, ਪਰੇ ਹਟ।
ਤੂੰ ਦੱਸ।
25 ਦਾ ਕਰਕੇ ਦੇਖਦਾ ਯਾਰ।
ਉਹ ਨਹੀਂ ਯਾਰ, ਉਹ ਇਹਨਾਂ ਨੂੰ ਮੈਂ ਕਹਿ ਯਾਰ, ਕਹਿ ਦਾ ਯਾਰ
ਉਹ ਨਹੀਂ ਵੇਚਣੇ ਭਾਈ, ਇੰਨੇ ਦੀ ਨਹੀਂ ਵੇਚਣੇ ਅਸੀਂ।
ਉਹ ਚੰਗਾ ਰਹੇਗਾ, ਚੰਗਾ ਰਹੇਗਾ।
ਮੱਝ ਆ ਯਾਰ, ਕਰੋ ਮੈਂ ਦੀ ਕੀ ਆ ਮੱਝ ਵੇਖੋ ਯਾਰ, ਉਹ ਦੇਖ ਮੱਝ ਦਾ ਮੁੱਲ ਕਰੋ।
ਲੈ ਛੱਡ, ਇੱਕ ਮਿੰਟ, ਇੱਕ ਮਿੰਟ।
ਟੋਕਰਾਂ ਵਿਕੀ ਜਾਂਦੀਆਂ ਇੰਨੇ ਨੂੰ ਹੁਣ।
ਮੈਂ ਤੈਨੂੰ ਖੋਲ ਕੇ ਦਿਮਾਗ 'ਚ ਵਜੀ ਨਹੀਂ ਛੋਟੇ ਮੈਂ।
ਬਾਈ, ਟੋਕਰਾਂ ਵਿਕੀ ਜਾਂਦੀਆਂ ਲੱਖ ਲੱਖ ਦਾ।
ਲਾ ਤਾਂ ਅਸੀਂ ਤਾਂ ਜਮਾਂ ਹੀ ਲਾਤਾ, ਲਾ ਤਾਂ ਜਮਾਂ।
ਲੈ ਛੱਡ ਇੱਕ ਮਿੰਟ, ਓਏ ਇੱਕ ਮਿੰਟ, ਲੈ ਰੱਖ ਲੈ, ਫੜੀ ਰੱਖ, ਗਲ ਘੁੱਟ ਕੇ ਬੰਨ ਲੈ। ਓਏ ਉੱਥੇ ਦਾ ਗਲ ਫੜੀ ਖੜਾ, ਕੋਈ ਗੱਲ ਵੀ ਛੱਡ।
ਇਹਦਾ 2 ਲੱਖ ਮੰਗਣੇ।
ਕਿੱਡੀ ਦੂਰੋਂ ਤੁਰ ਕੇ ਆ ਗਿਆ, ਤੈਨੂੰ ਇਹ ਤਾਂ ਦੇਖ ਵੀ ਬੱਚਾ ਲਾਵੇਗਾ ਤਾਂ ਫੇਰ ਹੀ ਹੋਊ।
ਹਾਂ, ਬੱਚਾ ਲਵਾਤਾ ਤੁਹਾਨੂੰ।
ਉਹਨੂੰ ਫੜੀ ਬੈਠਾ ਤੂੰ, ਲੈ ਪੁੱਛ ਵੀ ਉਹਨੂੰ।
ਛੱਡ ਦੋ।
ਓਏ ਇਹਨਾਂ ਨਾਲ ਰਾਇ ਕਰ, ਬੱਚਾ ਨਾ ਬਚਾ ਨਾ ਕਰ, ਇਹਨੂੰ ਪੁੱਛ।
ਮੈਂ ਪੁੱਛਣਾ ਉਹਨਾਂ ਨੂੰ ਨਹੀਂ।
ਉਹ ਤੂੰ ਦੱਸਤਾ ਯਾਰ ਆ ਵੀ ਹੁਣ।
ਆ ਗੋਡੀ ਰਿੰਗੀ ਦਾ ਯਾਰ, ਛੱਡ।
26 ਦਾ ਲਿਆ ਉਰੇ। ਓਏ ਆਏ ਨਾ ਕਰ, ਤੂੰ ਵੀ ਉਰੇ ਆ ਜਾ, ਉਰੇ ਲਿਆ ਯਾਰ, ਉਹ ਲਿਆ ਹੁਣ, ਉਹ ਪਾਸੇ ਸਾਈਡ ਤੇ ਕਰ ਲਾ, ਉਹ ਪਰੇ ਗੱਡੀ ਕੋਲੇ।
ਉੱਥੇ ਲੈ ਜਾ ਯਾਰ।
ਮੈਂ ਮੰਡੀ ਗਿਆ ਸੀ।
ਚੋਰ ਨੂੰ ਕੋਲਾ ਲਗਾ ਇਹਨੂੰ। ਪਾਣੀ ਲੈ ਪੁੱਤ।
ਇਹਦਾ 1.60 ਬਾਈ।
ਬੁਰਾ ਹਾਲ ਕਰਿਆ ਪਿਆ ਉਹਦਾ।
ਪਾਣੀ ਗਿਆ ਲੈਣ।
ਹਾਲੇ ਤਾਂ ਤਾਂ ਹੀ ਝਾਕੀ ਜਾਂਦੀ ਐ। ਫੜ ਲਓ, ਆਪੇ ਪਸਮਾ ਦੇਣਗੇ, ਤੂੰ ਉੱਠ ਕਰ ਜੁੰਮਿਆ। ਓਏ ਆਪੇ ਪਸਾ ਦੇਣਗੇ, ਤੂੰ ਇੱਧਰ ਹੋ ਜਾ। ਕੀ ਆ ਇਹਨਾਂ ਦੇ ਹੱਥੋਂ ਪਾਸੇ ਆਵੇ।
ਸੌਦਾ ਪਹਿਲਾਂ ਹੀ ਤੁਸੀਂ ਝਾਕਦੀ ਬਨੇ ਉਹ ਇੱਧਰ ਨੂੰ।
ਹਾਲੇ ਸਫਰ ਚੋਂ ਆਇਆ ਜਾਂ ਡੰਗਰ।
ਹੁਣੇ ਤਾਰ ਕੇ ਉਹ ਗੱਡੀ ਉਹ ਲਾਈ ਆ, ਇਹਨਾਂ ਨੂੰ ਪੁੱਛ ਲਾ ਪਰ ਬਾਈ।
ਨਹੀਂ ਨਹੀਂ, ਮੈਨੂੰ ਪਤਾ ਵੀਰੇ, ਪਤਾ ਪਤਾ ਵੀਰੇ।
ਤੈਨੂੰ ਪਤਾ ਹੀ ਆ ਬਾਈ।
ਨਹੀਂ ਨਹੀਂ ਨਹੀਂ, ਇੱਥੇ ਡੰਗਰ ਮੰਡੀ ਚ ਹੁਣ ਦੇਖਦੇ ਹੀ ਆ ਬਾਪੂ ਜੀ, ਇਹੋ ਜਿਹੀ ਗੱਲ।
ਮਾੜਾ ਮੋਟਾ ਤਾਂ ਮੈਂ ਇਹ ਪੋਰਾ ਨੂੰ ਨਹੀਂਗਾ, ਪਰ ਪਾਸ ਵੀ ਨਾ ਕਰੋ।
ਨਹੀਂ ਜੀ, ਪਾਸ ਅਗਲੇ ਨੇ ਕਰਕੇ ਲੈਣੀ, ਆਪਾਂ ਨੋਟ ਨਹੀਂ ਪਾਟਾ ਲੈਣਾ।
ਬਾਹਰ ਕੱਢ ਕੇ ਮਾਰਨਾ ਇਹਨਾਂ ਨੇ ਖਰੀ ਕਰਕੇ।
ਹਾਂ, ਅਗਲੇ ਨੇ ਖਰੀ ਕਰਕੇ ਲੈਣੀ, ਆਪਾਂ ਨੋਟ ਪਾਟਾ ਮਾਰਨਾ।
ਸਾਹਮਣੇ ਆ ਹੁਣ ਸਾਰਾ ਹਨਾ।
ਅਗਾੜੀ ਨਹੀਂ ਪਾਸੇ ਵੀ।
ਨਹੀਂ ਯਾਰ, ਆ ਕਿੰਨੇ ਉਹ ਮੈਂ ਹਜੇ।
ਆ ਦਿਖਾ ਬਾਈ ਨੂੰ, ਪਾਸੇ ਉੱਠ ਕਰ ਤੂੰ।